ਪੁਰਾਣੀ ਮਾਂ ਦੀ ਦੱਸ ਉਹਨੂੰ ਉੱਥੇ ਖੜਦੇ ਆ।
ਨਹੀਂ
ਮਾਰ ਮਾਰ ਇਹਦੇ ਹੋਰ
ਵੀਡੀਓ ਪਾਉਣ ਡਿਆ ਇੰਨੇ ਦਿਨਾਂ ਦੀ।
ਇੱਕ ਮਿੰਟ ਮੇਰੇ ਸੁਣ, ਜਦੋਂ ਵੀਡੀਓ ਪਾਈ ਇੱਕ ਗੱਲ
ਤੁਹਾਨੂੰ ਪਤਾ ਨਹੀਂ ਲੱਗਾ? ਤੁਹਾਨੂੰ ਕੱਲ
ਉਹ ਨਹੀਂ ਬਾਈ, ਛੱਡਣਾ ਇਹਨੂੰ ਕਾਹਤੋਂ?
ਜਦੋਂ ਲੋਕਾਂ ਦੇ ਪੁੱਤ ਮਰਦੇ ਆ, ਜਦੋਂ ਮਾਵਾਂ ਰੋਂਦੀਆਂ ਤੇ ਜਦੋਂ ਭੈਣਾਂ
ਜਿਸ ਨੌਜਵਾਨ ਦਾ ਭੀੜ ਵੱਲੋਂ ਬੇਰਹਿਮੀ ਨਾਲ ਕੁਟਾਪਾ ਚਾੜਿਆ ਜਾ ਰਿਹਾ ਹੈ, ਉਸ ਨੌਜਵਾਨ ਦਾ ਕਸੂਰ ਵੀ ਬਹੁਤ ਵੱਡਾ ਹੈ। ਇਸ ਨੌਜਵਾਨ ਤੇ ਨਸ਼ਾ ਵੇਚਣ ਦੇ ਆਰੋਪ ਲੱਗੇ ਹਨ ਤੇ ਲੋਕਾਂ ਮੁਤਾਬਿਕ ਉਹਨਾਂ ਨੇ ਇਸ ਨੂੰ ਰੰਗੇ ਹੱਥੀਂ ਨਸ਼ਾ ਵੇਚਦੇ ਹੋਏ ਕਾਬੂ ਕੀਤਾ ਹੈ। ਲੋਕਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਕੁੱਟਮਾਰ ਕਰਨ ਤੋਂ ਬਾਅਦ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਮੌਕੇ ਤੇ ਬਣਾਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ।
ਇੱਕ ਮਿੰਟ ਸੁਣੋ ਮੇਰੀ ਗੱਲ, ਆਪਣਾ ਪਿੰਡ ਹੀ ਤਬਾਹ ਕਰ ਦੇਣਾ ਹੈ। ਨਹੀਂ ਨਹੀਂ ਨਹੀਂ, ਮਾਰੇ ਨਾ ਹੱਥ ਮਾਰਾ ਲਾਉਣਾ ਇਹਨੂੰ, ਮਾਰੇ ਨਾ ਮਾਮਾ।
ਮਾਰਨਾ ਨਹੀਂ ਇਹ।
ਸਾਰਾ ਪਿੰਡ ਤਬਾਹ ਕਰਤਾ ਇਹਨਾਂ ਨੇ, ਮਾਰੇ ਨਾ।
ਮਾਮਾ ਲੱਗਦਾ ਏ।
ਹੋਰ ਇਹਨਾਂ ਨੂੰ ਕੀ ਕਰਨਾ?
ਨਹੀਂ
ਮਾਰ ਮਾਰ ਇਹਦੇ ਹੋਰ
ਵੀਡੀਓ ਦੀ।
ਇੱਕ ਮਿੰਟ ਮੇਰੇ ਸੁਣੋ, ਜਦੋਂ ਵੀਡੀਓ ਪਾਈ ਇੱਕ ਗੱਲ
ਤੁਹਾਨੂੰ ਪਤਾ ਨਹੀਂ ਲੱਗਾ? ਤੁਹਾਨੂੰ ਕੱਲ
ਉਹ ਨਹੀਂ ਬਾਈ, ਛੱਡਣਾ ਇਹਨੂੰ ਕਾਹਤੋਂ?
ਵੀਡੀਓ ਪਾਈ
ਲੋਕਾਂ ਦੇ ਜਦੋਂ ਮਰਦੇ ਉਦੋਂ ਨਹੀਂ ਪੀੜਾਂ ਹੁੰਦੀਆਂ ਤੁਹਾਡੇ?
ਜਦੋਂ ਲੋਕਾਂ ਦੇ ਪੁੱਤ ਮਰਦੇ ਆ, ਲੋਕਾਂ ਦੇ ਨਹੀਂ।
ਇਹ ਸਾਰਾ ਮਾਮਲਾ Amritsar ਦੇ ਸੁਲਤਾਨਵਿੰਡ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਫੜੇ ਗਏ ਨੌਜਵਾਨ ਇਸੇ ਹੀ ਇਲਾਕੇ ਦੇ ਰਹਿਣ ਵਾਲੇ ਹਨ ਤੇ ਅਕਸਰ ਹੀ ਇਲਾਕੇ 'ਚ ਚਿੱਟੇ ਦਾ ਕਾਰੋਬਾਰ ਕਰਦੇ ਦਿਖਾਈ ਦਿੰਦੇ ਸਨ। ਇਹ ਵੀ ਦੱਸਣਾ ਬਣਦਾ ਹੈ ਕਿ ਸਿਰਲੱਥ ਖਾਲਸਾ ਸੰਸਥਾ ਦੇ ਮੈਂਬਰਾਂ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੀ ਇਹ ਪਹਿਲ ਕੀਤੀ ਗਈ ਹੈ।
ਬਾਅਦ ਦਾ ਤਾਂ ਇਹੀ ਜੀ, ਆਪਣਾ ਇਹ ਬੱਚੇ ਸੀ ਤਿੰਨ ਜੀ, ਆਪਣਾ 30-35 ਸਾਲ ਦੀ ਉਮਰ ਉਹਨਾਂ ਦੀ, ਤਿੰਨ ਇੱਕੋ ਜਿਹੇ ਲੜਕੇ ਸੀ ਤੇ ਉਹ ਇੱਕ ਦੂਜੇ ਨਾਲ ਗੱਲ ਕਰ ਰਹੇ ਸੀ ਤੇ ਉਹ ਫੌਜੀ ਸਾਹਿਬ ਹੁਣਾਂ ਉੱਥੇ ਸੁਣਿਆ, ਨਾਲ ਵੀਰ ਛੰਨੇ ਨੇ ਸੁਣੀ ਇਹ ਗੱਲ ਵੀ ਇਹ ਕੋਈ ਨਸ਼ੇ ਦੇ ਵੇਚਣ ਦੀ ਗੱਲ, ਕੋਈ ਵਪਾਰ ਦੀ ਗੱਲ ਕਰ ਰਿਹਾ ਕਿ ਇੰਨੀ ਅੱਧੀ ਦੀ ਜਾਂ ਆਹ ਗੱਲ ਆ। ਤੇ ਪਹਿਲਾਂ ਤੋਂ ਹੀ ਨਿਗਾਹ ਸਾਡੀ ਰੱਖੀ ਜਾ ਰਹੀ। ਅਸੀਂ ਬੋਲ ਕੇ ਵੀ ਵੀਡੀਓ ਪਾ ਚੁੱਕੇ ਸਾਂ ਅੱਗੇ ਵੀ ਜੋ ਵੀ ਨਸ਼ੇ ਵਾਲਾ, ਜੋ ਕੋਈ ਵੀ ਇਹੋ ਜਿਹੀ ਗੱਲਬਾਤ ਕਿਸੇ ਨੇ ਇੱਥੇ ਨਸ਼ਾ ਵੇਚਣ ਦੀ ਕੀਤੀ ਤੇ ਉੱਤੇ ਕਾਰਵਾਈ ਜਿਹੜੀ ਸਖਤ ਤੋਂ ਸਖਤ ਜਥੇ ਵੱਲੋਂ ਤੇ ਆ ਸਮਾਜ ਸੇਵਾ ਵਾਲੇ ਜਿਹੜੇ ਇਹਨਾਂ ਵੱਲੋਂ ਕੀਤੀ ਜਾਏਗੀ, 16 ਮੈਂਬਰੀ ਕਮੇਟੀ ਵੱਲੋਂ ਵੀ ਕੀਤੀ ਜਾਏਗੀ। ਮਤਲਬ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਅਸੀਂ ਆਪਣੇ ਹੱਥੀਂ ਬੱਚੇ, ਨਿੱਕੇ ਨਿੱਕੇ ਬੱਚੇ 11 ਸਾਲ ਦੇ ਜਿਹੜੇ ਅਸੀਂ ਆਪਣੇ ਹੱਥੀਂ ਟੀਕੇ ਲਾਉਂਦੇ ਫੜੇ ਆ, ਜਿਹੜੇ ਨਿੱਕੇ ਨਿੱਕੇ ਬੱਚੇ ਵਿਲਕਦੇ ਪਿਓਾਂ ਦੀਆਂ ਗਲ ਵੱਖੜੀਆਂ ਪਾ ਕੇ ਪਿਓਾਂ ਦੇ ਗਲਾਂ ਨੂੰ ਤੇ ਉੱਚੀ ਉੱਚੀ ਰੋਂਦੇ ਸੀ, ਨਾਲ ਬੱਚੀਆਂ ਰੋਂਦੀਆਂ, ਭੈਣਾਂ ਸਾਡੀਆਂ ਰੋਂਦੀਆਂ ਸੀ, ਮਾਵਾਂ ਰੋਂਦੀਆਂ ਸੀ, ਉਹ ਸਾਡੇ ਕੋਲ ਦੇਖੀਆਂ ਨਹੀਂ ਗਈਆਂ। ਤੇ ਉਸ ਤੋਂ ਬਾਅਦ ਚ ਅਸੀਂ ਇਹ ਜਿਹੜੀ ਕਾਰਵਾਈ ਆਪਣਾ ਜਿਹੜਾ ਇਹ ਉਪਰਾਲਾ ਜਿਹੜਾ ਵਾ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਇਹ ਜਿਹੜਾ ਉਪਰਾਲਾ ਆਪਣਾ ਚਾਲੂ ਕੀਤਾ ਜੀ।
ਕਹਿੰਦੇ ਜੀ ਪ੍ਰਸ਼ਾਸਨ ਬਹੁਤ ਸੁਸਤ ਆ। ਅਸੀਂ ਨਹੀਂ ਕਹਿੰਦੇ ਵੀ ਪ੍ਰਸ਼ਾਸਨ ਰਲਿਆ ਹੋਇਆ ਜਾਂ ਅਸੀਂ ਇਲਜ਼ਾਮ ਨਹੀਂ ਲਾਉਂਦੇ, ਪਰ ਸਾਨੂੰ ਇਹ ਲੱਗਦਾ ਵੀ ਪ੍ਰਸ਼ਾਸਨ ਨਾਕਾਮ ਆ ਇਸ ਮਸਲੇ ਉੱਤੇ। ਹਾਂ, ਕੋਈ ਹੋਰ ਕੋਈ ਐਕਟੀਵਿਟੀ ਹੋਵੇ, ਕੋਈ ਸਾਨੂੰ ਮਹਿਸੂਸ ਇਹ ਹੁੰਦਾ ਕਿ ਅਸੀਂ ਕਮਿਊਨਿਟੀ ਦੀ ਗੱਲ ਕਰਦੇ ਹਾਂ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਪੰਥਕ ਸੇਵਾਵਾਂ ਕਰਦੇ ਹਾਂ। ਜੇ ਕੋਈ ਸਿੰਘ ਕੋਈ ਇਹੋ ਜਿਹੀ ਕਾਰਵਾਈ ਕਰਦਾ, ਜੇ ਕੋਈ ਆਮ ਸਿੱਖ ਕੋਈ ਆਪਣਾ ਭਾਵੁਕ ਹੋ ਕੇ ਕੋਈ ਕਾਰਵਾਈ ਕਰਦਾ ਤੇ ਛੇਤੀ ਛੇਤੀ ਪਰਚੇ ਹੋ ਜਾਂਦੇ ਨੇ, ਜੇਲ੍ਹਾਂ 'ਚ ਡੱਕੇ ਜਾਂਦੇ ਨੇ। ਪਰ ਜਦੋਂ ਇੱਥੇ ਇਹ ਨਸ਼ਾ ਐਡੇ ਵੱਡੇ ਪੱਧਰ ਤੇ ਜਾਂ ਬਲਾਤਕਾਰ ਦਾ ਕੋਈ ਕੇਸ ਆਉਂਦਾ ਜਾਂ ਪਿੱਛੇ ਜੇ ਕੁੜੀਆਂ ਨੂੰ ਛੇੜਨ ਦਾ ਸਕੂਲਾਂ ਦੇ ਵਿੱਚ ਕੇਸ ਆਇਆ, ਜਥੇ ਨੇ ਕਾਰਵਾਈ ਕੀਤੀ ਸੀ, ਤੇ ਉੱਥੇ ਪ੍ਰਸ਼ਾਸਨ ਢਿੱਲਾ ਪੈ ਜਾਂਦਾ। ਪ੍ਰਸ਼ਾਸਨ ਦਾ ਫਰਜ਼ ਬਣਦਾ, ਉਹ ਤੁਸੀਂ ਸਰਵੈਂਟ ਹੋ, ਤੁਹਾਨੂੰ ਸਰਕਾਰਾਂ ਨੇ, ਵਾਹਿਗੁਰੂ ਸੰਗਤ ਨੇ ਤੁਹਾਨੂੰ ਆਪਣੇ ਕੋਲ ਟੈਕਸ ਪੇ ਕਰਕੇ ਨੌਕਰੀਆਂ ਦਿੱਤੀਆਂ, ਤਨਖਾਹਾਂ 60-60 ਹਜ਼ਾਰ ਰੁਪਇਆ ਲੈਂਦੇ ਹੋ, ਤੇ ਤੁਸੀਂ ਕਿਉਂ ਨਹੀਂ ਕਾਰਵਾਈਆਂ ਕਰਦੇ? ਬਿਲਕੁਲ ਵੇਖੋ, ਮੈਂ ਪਹਿਲਾਂ ਵੀ ਅਸੀਂ ਬੇਨਤੀ ਕੀਤੀ, ਭਾਈ ਦਿਲਬਾਗ ਸਿੰਘ ਤੁਹਾਨੂੰ ਦੱਸਿਆ ਵੀ ਅਸੀਂ ਕਿਸੇ ਬੱਚੇ ਦੇ ਜੀਵਨ ਬਰਬਾਦ ਕਰਨ ਦੇ ਹੱਕ 'ਚ ਨਹੀਂ, ਪਰ ਪਨਿਸ਼ਮੈਂਟ ਮਿਲਣੀ ਵੀ ਬਹੁਤ ਜ਼ਰੂਰੀ ਹੁੰਦੀ ਆ ਜੇ ਬੱਚੇ ਨੂੰ ਸੁਧਾਰਨਾ ਹੋਵੇ। ਪਿੱਛੇ ਪਰਿਵਾਰ ਨਾਲ ਸਾਡੀ ਹੁਣੇ ਗੱਲ ਹੋਈ ਆ, ਅਸੀਂ ਉਹਦੇ ਭਾਈ ਨਾਲ ਗੱਲ ਕਰੀ ਆ, ਉਹਦੀ ਇੱਕ ਬੇਟੀ ਆ, ਇੱਕ ਉਹਦੀ ਸਿੰਘਣੀ ਘਰ ਵਾਲੀ ਜਿਹੜੀ ਬੱਚੀ ਆ। ਅਸੀਂ ਰਾਸ਼ਨ ਪਾਵਾਂਗੇ ਓਨਾ ਚਿਰ ਜਥੇ ਵੱਲੋਂ ਜਿੰਨਾ ਚਿਰ ਉਹ ਬੰਦਾ ਬੱਚਾ ਜ਼ਮਾਨਤ ਕਰਾ ਕੇ ਬਾਹਰ ਨਹੀਂ ਆ ਜਾਂਦਾ। ਹੋਰ ਵੀ ਜਿਹੜੀ ਕੋਈ ਦਵਾ ਦਾਰੂ ਜਿੰਨਾ ਵੀ ਅਸੀਂ ਕਰ ਸਕਾਂਗੇ ਵੱਧ ਤੋਂ ਵੱਧ ਜ਼ਰੂਰ ਕਰਾਂਗੇ ਜੀ।
ਹਾਂ, ਕਰੇ।
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕ ਰਹੇ ਹਾਂ ਜੀ ਕਿ ਇੱਕ ਰੋਸ ਮਾਰਚ ਕੱਢਿਆ ਜਾਏਗਾ ਪਿੰਡ ਸੁਲਤਾਨਵਿੰਡ ਦੇ ਵਿੱਚ। ਸਾਡਾ ਜਿਹੜਾ ਮੇਨ ਟੀਚਾ, ਕਿਉਂਕਿ ਅਸੀਂ ਪਿੰਡ ਦੇ ਵਾਸੀ ਹਾਂ ਤੇ ਬਹੁਤ ਦੇਰ ਤੋਂ ਦੇਖ ਰਹੇ ਹਾਂ ਵੀ ਸੂਝਵਾਨ ਜਿਹੜੇ ਨੌਜਵਾਨ ਨੇ, ਬਜ਼ੁਰਗ ਨੇ, ਬੁੱਧੀਜੀਵੀ ਨੇ, ਸਾਰਿਆਂ ਨੂੰ ਨਾਲ ਲੈ ਕੇ ਅਸੀਂ ਮਾਰਚ ਵੀ ਕੱਢ ਰਹੇ ਹਾਂ ਤੇ ਜ਼ਮੀਨੀ ਪੱਧਰ ਤੇ ਵੀ ਕੰਮ। ਇੱਕ ਨਹੀਂ ਸਿਰਫ ਫਾਰਮੈਲਿਟੀ ਹੁੰਦੀ ਆ ਕਿ ਅਸੀਂ ਫੋਟੋਆਂ ਖਿਚਾ ਕੇ ਘਰੇ ਬਹਿ ਜਾਂਗੇ, ਉਹ ਨਹੀਂ, ਅਸੀਂ ਜ਼ਮੀਨੀ ਪੱਧਰ ਤੇ ਕੰਮ ਕਰਕੇ ਨਸ਼ੇ ਦਾ ਲੱਕ ਤੋੜਨਾ।
ਦੂਜੇ ਪਾਸੇ ਪੁਲਿਸ ਨੇ ਫੜੇ ਗਏ ਆਰੋਪੀ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਬਲਜਿੰਦਰ ਸਿੰਘ ਉਰਫ ਸੁੱਖਾ ਸਾਨਾ ਸੋਨਾ ਸਿੰਘ ਕੌਮ ਮਜ਼੍ਹਬੀ ਵਾਸੀ ਸੁੱਖਾ ਸਿੰਘ ਪਲਾਟ ਦਾ ਵਕਤੀ ਰਾਤੀ ਕਰੀਬ 12 ਕੁ ਵਜੇ ਕਾਬੂ ਕੀਤਾ ਇਹਨੂੰ ਚੌਹਾਨ ਡੇਅਰੀ ਦੇ ਲਾਗੋਂ। ਇਹ 3-4 ਸਾਲ ਤੋਂ ਪਹਿਲਾਂ ਹੀ ਆਪਣਾ ਨਸ਼ਾ ਵੇਚਣ ਦਾ ਧੰਦਾ ਕਰ ਰਿਹਾ। ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਆ। ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਜਾਰੀ ਕੀਤੀ ਗਈ। ਮੁੰਡੇ ਇਹਨੇ ਜਿਨ੍ਹਾਂ ਨੂੰ ਦਿੰਦਾ ਉਹਨਾਂ ਦੇ ਨਾਂ ਦੱਸੇ ਨੇ ਕਿ ਇਹਨਾਂ ਨੂੰ ਮੁੰਡਿਆਂ ਨੂੰ ਮੈਂ ਦਿੰਦਾ, ਤੇ ਹੋਰ ਵੀ ਪਿੰਡ ਦੇ ਲੋਕ ਦੱਸਦੇ ਕਿ ਉਹ ਵੀ ਧੰਦਾ ਕਰਦੇ ਆ ਇਹਦੇ ਨਾਲ।
ਲੋਕਾਂ ਮੁਤਾਬਿਕ ਸਰਕਾਰ ਨਸ਼ਾ ਤਸਕਰਾਂ ਤੇ ਨਕੇਲ ਕੱਸਣ 'ਚ ਬਿਲਕੁਲ ਫੇਲ ਹੋ ਗਈ ਹੈ, ਜਿਸ ਦੇ ਚੱਲਦੇ ਹੀ ਲੋਕਾਂ ਨੂੰ ਖੁਦ ਸਾਹਮਣੇ ਆਉਣਾ ਪੈ ਗਿਆ। ਅੰਮ੍ਰਿਤਸਰ ਤੋਂ ਧਰਮਵੀਰ ਗਿੱਲ, Khabar Har Pal India ਲਈ।
ਰਾਣੀ ਮਾਰਨੀ ਦੱਸ ਉਹਨੂੰ ਉੱਥੇ ਖੜਦੇ ਆ।
ਨਹੀਂ, ਮਾਰ ਮਾਰ ਇਹਦੇ ਹੋਰ ਇੱਕ ਮਿੰਟ ਮੇਰੇ ਸੁਣ।
ਵੀਡੀਓ ਪਾਉਣ ਡਿਆ ਇੰਨੇ ਦਿਨਾਂ ਦੀ। ਤੁਹਾਨੂੰ ਪਤਾ ਨਹੀਂ ਲੱਗਾ?
ਜਦੋਂ ਵੀਡੀਓ ਪਾਈ, ਇੱਕ ਗੱਲ ਸੁਣ।
ਤੁਹਾਨੂੰ ਕੱਲ
ਉਹ ਨਹੀਂ ਬਾਈ, ਛੱਡਣਾ ਇਹਨੂੰ ਕਾਹਤੋਂ?
ਜਦੋਂ ਲੋਕਾਂ ਦੇ ਪੁੱਤ ਮਰਦੇ ਆ, ਜਦੋਂ ਮਾਵਾਂ ਰੋਂਦੀਆਂ ਤੇ ਜਦੋਂ ਭੈਣਾਂ।